ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਦਾਦੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਜੀ, ਘਰ ਦੀ ਅੱਜ ਇੱਕ ਤੁਹਾਨੂੰ ਝੋਟੀ ਦਿਖਾਵਾਂਗੇ। ਵੀਰ ਹੋਣਾਂ ਦੀ ਕੋਈ ਵਪਾਰ ਦਾ ਕੰਮ ਨਹੀਂ ਆ, ਟੌਪ ਦੀ ਝੋਟੀ, ਫੁੱਲ ਵੱਡੀ, ਚੰਗੇ ਰਿਕਾਰਡ ਵਾਲੀ। ਬਾਕੀ ਵੀਰ ਹੋਣਾਂ ਕੋਲ ਸਾਰੀ ਲੈਣੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵੀਰ ਜੀ, ਠੀਕ ਠਾਕ।
ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ।
ਵੀਰ ਜੀ, ਆਪਣਾ ਐਡਰੈਸ ਤੇ ਨਾਮ ਬੋਲ ਦਿਓ।
ਆਪਣਾ ਵੀਰ ਜੀ ਨਾਂ ਹੈ ਹਰਪ੍ਰੀਤ ਸਿੰਘ, ਪਿੰਡ ਦਾਦੂਵਾਲ।
ਹਾਂਜੀ।
ਤੇ ਜ਼ਿਲ੍ਹਾ ਤੇ ਤਹਿਸੀਲ ਗੁਰਦਾਸਪੁਰ ਜੀ।
ਠੀਕ ਆ ਭਾਜੀ, ਠੀਕ ਆ ਜੀ।
ਹਾਂਜੀ ਹਾਂਜੀ।
ਇੱਕ ਝੋਟੀ ਆ ਗਈ ਫਿਰ ਹਨਾ?
ਫੋਨ ਨੰਬਰ।
ਹਾਂਜੀ।
ਆਪਣਾ ਬਾਕੀ ਮੋਬਾਈਲ ਨੰਬਰ ਬੋਲ ਦਿਓ।
98764 76144।
ਹਾਂਜੀ। ਠੀਕ ਆ ਭਾਜੀ।
ਹਾਂਜੀ।
ਇਹ ਘਰ ਦੀ ਝੋਟੀ ਵੀਰੇ?
ਇਹ ਵੀਰੇ ਪਹਿਲੇ ਸੂਏ ਲਿਆਂਦੀ ਸੀ, ਪਹਿਲੇ ਸੂਏ ਸਾਡੇ ਕੋਲ ਸੂਈ ਹੈ, ਦੂਜੇ ਸੂਏ ਇਹੋ ਜਿਹੀ ਝੋਟੀ।
ਠੀਕ ਆ ਜੀ। ਵੇਖੋ ਵੀਰ ਜੀ, ਬਾਕੀ ਵੀਰ ਜੀ ਫੁੱਲ ਵੱਡੀ ਝੋਟੀ, ਗੱਭਣ ਜੇ ਹਨਾ ਵੀਰੇ?
ਹਾਂਜੀ, ਗੱਭਣ ਗੱਭਣ।
ਠੀਕ ਆ ਜੀ, ਠੀਕ ਆ। ਵੇਖੋ ਵੀਰੇ, ਥਣ ਥਣ ਲੱਗਾ, ਖੋਲ ਕੇ ਤੋਰ ਦਿਓ ਵੀਰ ਜੀ। ਵੇਖੋ ਵੀਰ ਜੀ, ਝੋਟੀ ਫੁੱਲ ਵੱਡੀ ਆ, ਸਿੰਗਲ ਹੱਡੀ ਦੀ ਝੋਟੀ।
ਵੱਡੀ।
ਬਾਕੀ ਰਿਕਾਰਡ ਰਿਕੂਡ ਦੁੱਧ ਦਾ ਚੰਗਾ ਹਨਾ ਵੀਰੇ?
ਅਰੇ ਦਿਨ ਲੈ ਜਾਣੇ, ਚੰਗੀ ਖੋਲ ਜਾਣੀ।
ਸਹੀ ਗੱਲ ਆ ਵੀਰੇ, ਥੱਬੇ ਲਾਈ ਫੈਂਡੀ ਕਰਮ ਵਾਲੀ।
ਹਾਂਜੀ
ਆਜੋ ਵੀਰੇ, ਲੈ ਆਓ। ਦੇਖੋ ਵੀਰ ਜੀ, ਬਾਕੀ ਸਾਂਭੀ ਸੁੰਭੀ ਬੜੇ ਹਨਾ ਰੀਝਾਂ ਨਾਲ ਆ।
ਹਾਂਜੀ, ਸਾਂਭੀ ਸੁੰਭੀ ਚੰਗੀ।
ਸਾਂਭੀ ਸੁੰਭੀ ਚੰਗੀ ਐ, ਸ਼ਾਹ ਕਾਲੀ ਆ ਕਰਮ ਵਾਲੀ।
ਹਾਂਜੀ ਹਾਂਜੀ
ਜੈਡ ਬਲੈਕ ਵੀਰ ਜੀ।
ਸਿੰਘ ਬਿਲਕੁਲ ਬਿਲਕੁਲ ਜੀ, ਸਿੰਘ ਦੀ ਕੁਆਲਿਟੀ ਵੀ ਚੰਗੀ ਆ, ਨਹੀਂ ਹੈਗੀ, ਸਾਰੀ ਸਾਫ ਆ ਝੋਟੀ।
ਹਾਂਜੀ ਹਾਂਜੀ ਹਾਂਜੀ
ਦੇਖੋ ਵੀਰੇ, ਥਣ ਥਣ ਲੱਗਾ। ਪਿਛਲੇ ਸੂਏ ਵੀਰ ਜੀ ਫਿਰ ਚੰਗਾ ਚਵਾਇਆ ਦੁੱਧ ਦਾ?
ਹਾਂਜੀ ਵੀਰ ਜੀ, ਇਹਨੇ ਪਿਛਲੇ 10 11 ਕਿਲੋ ਦੁੱਧ ਕੱਢਿਆ ਪਹਿਲੇ, ਉਦੋਂ ਬਹੁਤ ਹੌਲੀ ਸੀ ਉਦੋਂ ਤੋਂ ਜੀ,
ਚਲੋ ਵੀਰ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਆ,
ਹੁਣ ਦੂਜੇ ਸੂਏ ਵੱਧ ਕੱਢੂ।
ਹੁਣ ਦੂਜੇ ਸੂਏ ਆਈ
ਠੀਕ ਆ ਜੀ, ਠੀਕ ਆ।
ਹਾਂਜੀ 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 ਭਾਜੀ।
ਹਾਂਜੀ, ਇਹ ਤੇ ਗੱਲ ਹੈਗੀ ਵੀਰੇ। ਬਾਕੀ ਵੀਰ ਜੀ ਫਿਰ ਇਹਦਾ ਰੇਟ
ਰੇਟ ਭਾਜੀ ਜਾਇਜ਼ ਹੀ ਹੈ।
ਜਾਇਜ਼ ਹੀ ਆ?
ਹਾਂਜੀ,
ਕਿੰਨਾ ਕੁ ਜੀ? ਅੱਜ ਦੀਵਾਲੀ ਆਉਣ ਦੀ, ਨਾਲ ਆਫਰ ਹੀ ਦੇਣਾ ਅੱਜ।
ਦੀਵਾਲੀ ਆਫਰ ਹੀ ਦੇ ਦੇਣਾ ਵਾ।
ਹਾਂਜੀ,
ਦੇ ਦੀ 1.35 ਦੀ।
ਕਰ ਦਈਏ ਮਾਨਤਾ ਨਾ,
ਦੱਸੋ ਤੁਸੀਂ ਦੱਸੋ ਕਿੰਨਾ ਕਰ ਦਈਏ?
ਤਿੰਨ ਹੀ ਛੱਡ ਦਈਏ।
ਦੋ ਹੋਰ ਛੱਡ ਦਿੰਨੇ ਆ।
ਅੱਛਾ ਜੀ, ਦੋ ਹੋਰ ਛੱਡ
1.30 ਦੀ ਦੇ ਦਈਏ? 1.30 ਦੀ ਦੇ ਦਈਏ?
ਕਰ ਦੋ, ਹੋਰ
ਬਾਕੀ ਪੁੱਛ ਲਓ ਚਾਚਾ ਜੀ ਉਹਨਾਂ ਨੂੰ।
ਤੇ ਕਰ ਦਾਂਗੇ ਮਾਨਤਨ ਹੋਰ ਕਰ ਦਾਂਗੇ, ਕੋਈ ਗੱਲ ਨਹੀਂ ਜੇ ਕੋਈ ਵੀਰ ਪਰ ਹਾਂ ਕੋਈ ਗੱਲ ਨਹੀਂ ਕਰਦਾ।
ਕਰ ਦਈਏ ਭਾਜੀ ਮਾਂ। ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਵੇ ਹਨਾ।
2000 ਹੋਰ ਕਰ ਦਾਂਗੇ,
2000 ਇੱਕ
ਦੇ ਦਾਂਗੇ 1.25 ਲੱਖ ਦੀ।
1.25 ਲੱਖ ਦੀ।
ਬਾਕੀ ਕੋਈ ਫੋਨ ਲਾਵੇ, ਪਤਾ ਨਹੀਂ ਕਿੱਥੇ ਹੋਊਗਾ ਜੀ।
ਚਲੋ ਠੀਕ ਆ ਵੀਰ ਜੀ, 1.25 ਲੱਖ ਦੀ ਝੋਟੀ ਵੀਰ ਜੀ, ਫੁੱਲ ਵੱਡੀ ਆ ਕਰਮ ਵਾਲੀ, ਜਿੰਨੇ ਵੀ ਸਾਰੀ ਚੰਗੀ ਸਾਫ ਆ, ਥਣ ਥੁਣ ਵਧੀਆ ਕੁਆਲਿਟੀ।
ਹਾਂਜੀ, ਦੇ ਦਾਂਗੇ।
ਬਾਕੀ ਵੀਰ ਜੀ ਵੇਖੋ, ਪਿੱਠ ਪੁੜੇ ਦੀ ਵੀ ਚੰਗੀ ਮਾਲਕਣ ਆ।
ਦੱਸ ਦੋ।
ਸਹੀ ਗੱਲ ਆ ਵੀਰੇ।
ਹਾਂਜੀ, ਠੀਕ ਹੈ ਵੀਰ ਜੀ।
ਚਲੋ ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।